ਪੂਰਾ ਤੇਜ਼ ਪਾਣੀ ਚੱਲੀ ਜਾਂਦਾਗਾ।
ਸਾਰਾ ਸ਼ਹਿਰ ਨਾਲ ਆ।
ਠੀਕ ਆ। ਸੂਗੜ ਤੇ ਮਾਨਸਾ ਦੇ ਜਿਹੜਾ ਪੁਲ ਆਉਂਦਾ ਹਨਾ, ਨਾਲੀ ਨੂੰ ਕ੍ਰੋਸ ਕਰਦਾਗਾ, ਤੇ ਉਹ ਪੁਲ ਤੇ ਜਮਾ ਉੱਤੇ ਖੜੇ ਆਂਗੇ। ਤੇ
ਨਾ ਮਜ਼ਬੂਤ ਕਰਨ ਨੂੰ ਲੱਗੇ ਹੋਏ ਆ।
ਠੀਕ ਆ। ਸੂਗੜ ਵਾਲਾ ਪੁਲ ਮੇਨ ਹਾਈਵੇ ਤੇ ਜਿਹੜਾ ਗੱਟੇ ਭਰੀ ਜਾਂਦੇ ਸਾਰੇ ਬਾਈ ਲੱਗੇ ਪਏ ਹੈਗੇ, ਤੇ ਉਹਦੇ ਥੱਲੇ ਤੇ ਬਾਬਾ ਜੀ ਨੇ ਭਗਤੀ ਕਰੀ ਸੀ। ਲੱਕੜ ਦਾ ਪੁਲ ਸੀ ਬਹੁਤ ਪੁਰਾਣਾ, ਪਰ ਅੱਜ ਫੇਰ ਹੀ ਆਹ ਲਾਂਘਾ ਚੱਲਦਾ ਹੋਇਆਗਾ, ਖੇੜਨਾ ਪੈ ਗਿਆ ਵੀ ਪੱਟਣਾ ਪੈ ਗਿਆ। ਹਾਂ ਤੇ ਮਿੱਤਰੋ ਆਪਾਂ ਖੜੇ ਹੈਗੇ ਸਰਦੂਲਗੜ੍ਹ, ਤੇ ਇੱਥੇ ਬਾਬਾ ਬਹਾਲ ਦਾਸ ਜੀ ਦਾ ਡੇਰਾ ਗਾ, ਤੇ ਆਹ ਜਿਹੜਾ ਸਾਹਮਣੇ ਗਾ ਪਿੱਪਲ ਆਗਾ, ਤੇ ਇਹਦੇ ਪਿੱਪਲ ਦੇ ਥੱਲੇ ਤੇ ਬਾਬਾ ਜੀ ਨੇ ਭਗਤੀ ਕਰੀ ਸੀ ਹਨਾ। ਤੇ ਇੱਥੇ ਜਿਹੜਾ ਪਹਿਲਾਂ ਪਹਿਲਾਂ ਲੱਕੜ ਦਾ ਪੁਲ ਸੀਗਾ, ਤੇ ਉਹ ਲੱਕੜ ਦਾ ਪੁਲ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਆਇਆ ਸੀਗਾ, ਤੇ ਉਹਨੇ ਅਸੀਂ ਕਿਸੇ ਕਾਰਨ ਵੀ ਮੰਨ ਕੇ ਚਲੋ ਉਹ ਪੁਲ ਉਖੇੜਨਾ ਪੈ ਗਿਆ ਵੀ ਪੱਟਣਾ ਪੈ ਗਿਆ। ਤੇ ਉਦੋਂ ਬਾਅਦ ਚੋਂ ਤੇ ਆਹ ਪੁਲ ਨਵਾਂ ਬਣਾਉਣ ਦੀ ਸ਼ਰਤ ਰੱਖੀ ਗਈ ਸੀਗੀ, ਤੇ ਉਦੋਂ ਬਾਅਦ ਚ ਥੋੜ੍ਹਾ ਟਾਈਮ ਬਾਅਦ 'ਚ ਹੀ ਤੇ ਆਹ ਪੁਲ ਦਾ ਉਦਘਾਟਨ ਹੋ ਗਿਆ ਸੀਗਾ। ਤੇ ਉਦੋਂ ਵੀ ਆਪਾਂ ਬਲੌਗ ਬਣਾਇਆ ਸੀਗਾ, ਤੇ ਜਿਹਨੇ ਹਜੇ ਨਹੀਂ ਦੇਖਿਆ ਹੈਗਾ ਉਹ ਜ਼ਰੂਰ ਜਾ ਕੇ ਦੇਖੋ ਹਨਾ। ਤੇ ਇਹ ਪੁਲ ਜਿਹੜਾ ਪਹਿਲਾਂ ਵਾਲਾ ਲੱਕੜ ਦਾ ਪੁਲ ਸੀਗਾ ਉਹ ਬਹੁਤ ਨੀਵਾਂ ਸੀਗਾ, ਤੇ ਆਹ ਪੁਲ ਹੈ ਪੂਰਾ ਉੱਚਾ ਕਰਕੇ ਪੂਰਾ ਸਖਤ ਬਣਾਤਾ ਵੀ ਇਕੱਲਾ ਮੋਟਰਸਾਈਕਲ ਲੰਘ ਸਕੇ, ਵੀ ਇਹਦੇ ਨਾਲ ਮੋਟਰਸਾਈਕਲ ਇਕੱਲਾ ਲੰਘਦਾ ਗਾ, ਤਾਂ ਕਿ ਵੀ ਪਰਲੇ ਪਾਸੇ ਰਹਿੰਦਾ ਸਰਦੂਲਗੜ੍ਹ ਤੇ ਇੱਧਰ ਰਹਿੰਦਾ ਮੱਤੜਾ ਹਨਾ, ਤੇ ਤਾਂ ਕਿ ਵੀ ਮੋਟਰਸਾਈਕਲ ਦਾ ਆਉਣਾ ਜਾਣਾ ਹੋ ਜੇ, ਤੇ ਨਹੀਂ ਬਾਇਆ ਬਾਇਆ ਬਾਹਲਾ ਵਲ ਕੇ ਆਉਣਾ ਪੈਂਦਾ ਸੀ। ਸਾਹਮਣੇ ਬਰਨਾਲਾ ਰੋਡ ਹੈਗਾ, ਵੀ ਮਾਨਸਾ ਰੋਡ ਵੀ ਆਪਾਂ ਕਹਿ ਸਕਦੇ ਹੈਗੇ। ਤੇ ਹੁਣ ਆਪਾਂ ਕੋਲੇ ਜਾ ਕੇ ਤੁਹਾਨੂੰ ਦਿਖਾਉਣੇ ਹੈਗੇ। ਤੇ ਕਾਲਾ ਬਲੋਗਰ ਸਾਹਮਣੇ ਆਪਣੇ ਤੁਰਿਆ ਜਾਂਦਾ ਗਾ, ਤੇ ਪਹਿਲਾਂ ਨਾਲ ਦੇਖੋ ਬਾਈ ਫਾਸਟ ਪਾਣੀ ਹੈਗਾ, ਤੇ ਨਵੇਂ ਪੁਲ ਦਾ ਬਈ ਆਹ ਸੁੱਖ ਹੋ ਗਿਆ, ਤੇ ਪੂਰਾ ਵਧੀਆ ਪੁਲ ਬਣਾਤਾ ਕੇਰਾਂ ਤਾਂ, ਤੇ ਕੋਈ ਖਤਰੇ ਵਾਲੀ ਗੱਲ ਹੈ ਨਹੀਂ ਗੀ ਆਹ ਪੁਲ ਤੇ। ਤੇ ਪੁਰਾਣਾ ਪੁਲ ਤੇ ਪੂਰੇ ਫੱਟੇ ਫੁੱਟੇ ਲਾਏ ਸੀਗੇ, ਤੇ ਕਹਿ ਸਕਦੇ ਹਾਂ ਆਪਾਂ ਫੱਟੇ ਫੁੱਟੇ ਲਾਏ ਸੀਗੇ, ਤੇ ਨਾਲੇ ਪੂਰੇ ਵੱਡੇ ਵੱਡੇ ਚੈਨਲ ਸੀਗੇ। ਪੁਲ ਉਹ ਬੜਾ ਨੀਵਾਂ ਸੀਗਾ, ਤੇ ਤਾਂ ਕਰਕੇ ਉਹ ਪੁਲ ਦੇ ਕੇਲੀਆਂ ਕੁਲੀਆਂ ਸਮਾਨ ਸਮੂਨ ਜਿਹੜਾ ਪਿੱਛੋਂ ਗੰਦ ਪਹਿਲਾਂ ਆਉਂਦਾ ਸੀ ਹਨਾ, ਸਾਰਾ ਜਾ ਕੇ ਅੜ ਜਾਂਦਾ ਸੀਗਾ, ਤੇ ਤਾਂ ਕਰਕੇ ਉਹ ਪੁਲ ਢਾਹ ਦਿੱਤਾ ਗਿਆ। ਤੇ ਹੈ ਬਹੁਤ ਇਤਿਹਾਸਿਕ ਪੁਲ ਸੀਗਾ, ਪਰ ਮਾਲਕ ਦੀ ਕਿਰਪਾ ਨਾਲ ਸਾਰੀ ਉਹਦੀ ਰਜ਼ਾ ਦੇ ਨਾਲ ਹੀ ਉਹਦਾ ਪੁਲ ਜਿਹੜਾ ਢਾਹ ਦਿੱਤਾ ਗਿਆ ਸੀਗਾ, ਤੇ ਵੀ ਮੰਨ ਕੇ ਚਲੋ ਤੋੜ ਦਿੱਤਾ ਗਿਆ ਸੀਗਾ, ਤੇ ਤੇ ਮਜਬੂਰੀ 'ਚ ਆ ਕੇ ਉਹ ਪੁਲ ਤੋੜਿਆ ਸੀ। ਤੇ ਉਦੋਂ ਬਾਅਦ ਚੋਂ ਇਹਦਾ ਨਿਰਮਾਣ ਕੀਤਾ ਗਿਆ, ਉਦਘਾਟਨ ਕਰਤਾ। ਉਦਘਾਟਨ ਕਰਕੇ ਤੇ ਬਾਈ ਮਿੱਤਰੋ ਅੱਜ ਫੇਰ ਹੀ ਆਹ ਲਾਂਘਾ ਚੱਲਦਾ ਹੋਇਆਗਾ। ਆਹ ਸਾਹਮਣੇ ਬਾਬਾ ਜੀ ਦਾ ਡੇਰਾ ਗਾ, ਤੇ ਇੱਥੇ ਵੀ ਆਪਾਂ ਜ਼ਰੂਰ ਦਰਸ਼ਨ ਕਰਕੇ ਆਉਣੇ ਹੈਗੇ। ਤੇ ਉਹ ਸਾਹਮਣੇ ਗੁਰੂ ਘਰ ਜਮਾ ਘੱਗਰ ਦੇ ਕੰਢੇ ਤੇ। ਤੇ ਇਧਰਲੇ ਪਾਸੇ ਰਹਿ ਜਾਂਦਾ ਸਰਦੂਲਗੜ੍ਹ ਹਨਾ, ਸਰਦੂਲਗੜ੍ਹ ਇੱਧਰ ਸ਼ਹਿਰ ਰਹਿ ਜਾਂਦਾ, ਆਹ ਹੈਗਾ ਗਾ ਪਿੰਡ। ਤੇ ਉਧਰਲੇ ਪਾਸੇ ਜਿਹੜਾ ਮਾਨਸਾ ਵਾਲਾ ਗਾ, ਮਾਨਸਾ ਤੋਂ ਸਰਦੂਲਗੜ੍ਹ ਜਿਹੜਾ ਪੁਲ ਹੈਗਾ ਹਨਾ ਵੱਡਾ, ਤੇ ਉੱਥੇ ਵੀ ਆਪਾਂ ਚੱਲ ਕੇ ਆਵਾਂਗੇ। ਬਾਕੀ ਜੇ ਆਪਾਂ ਇੱਥੇ ਗੱਲ ਕਰੀਏ ਖਤਰੇ ਵਾਲੀ, ਤੇ ਕੋਈ ਖਤਰੇ ਵਾਲੀ ਹਜੇ ਗੱਲ ਹੈ ਨਹੀਂ ਗੀ। ਤੇ ਕਹਿੰਦੇ ਸਵੇਰ ਦਾ ਪਾਣੀ ਹਜੇ ਜਮਾਂ ਨਹੀਂ ਚੜ੍ਹਿਆ ਹੈਗਾ। ਜਿੱਥੇ ਹੈਗਾ ਗਾ ਨਰਮ ਬੰਨਾ ਆਪਣਾ, ਉੱਥੇ ਜ਼ਰੂਰ ਆਪਾਂ ਆਪੋ ਆਪਦੀ ਫੇਰੀ ਰੱਖੀਏ, ਤਾਂ ਕਿ ਜਿਹੜਾ ਵੀ ਪਾਣੀ ਟੁੱਟਦਾ ਗਾ ਉਹ ਜਲਦੀ ਤੋਂ ਜਲਦੀ ਬੰਨਿਆ ਜਾਵੇ। ਬਾਕੀ ਕੋਈ ਸਿਮਣ ਸੁਮਣ ਲਾਦਾ ਗਾ, ਉਹ ਜਲਦੀ ਜਲਦੀ ਬੰਨਿਆ ਜਾਊਗਾ। ਤੇ ਤਾਂ ਕਰਕੇ ਮਿੱਤਰੋ, ਆਪੋ ਆਪਦੀ ਸਪੋਰਟ ਕਰੋ ਇੱਕ ਦੂਜੇ ਦੀ ਤੇ ਏਕਾ ਬਣਾ ਕੇ ਰੱਖੋ, ਤਾਂ ਕਿ ਏਕੇ ਨਾਲ ਹੀ ਸਾਰਾ ਕੁਛ ਹੈਗਾ। ਲਓ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਹਨਾ, ਤੇ ਆਪਾਂ ਸਰਦੂਲਗੜ੍ਹ ਜਿਹੜਾ ਆਪਣੇ ਬਾਬਾ ਬਹਾਲ ਦਾਸ ਜੀ ਦਾ ਡੇਰਾ ਹੈਗਾ ਸਾਹਮਣੇ ਦੇਖੋ, ਤੇ ਉੱਥੇ ਵੀ ਆਪਾਂ ਜ਼ਰੂਰ ਜਾ ਕੇ ਆਵਾਂਗੇ ਹਨਾ। ਤੇ ਆ ਸਾਹਮਣੇ ਜਿਹੜਾ ਪੁਰਾਣਾ ਪੁਲ ਸੀਗਾ, ਉਹ ਕਿਸੇ ਕਾਰਨ ਉਹ ਆਪਣਾ ਪੱਟ ਦਿੱਤਾ ਸੀਗਾ। ਉਹ ਲੱਕੜ ਦਾ ਪੁਲ ਸੀ ਬਹੁਤ ਪੁਰਾਣਾ, ਪਰ ਕਿਸੇ ਕਾਰਨ ਉਹ ਵੀ ਪੱਟ ਦਿੱਤਾ ਗਿਆ ਸੀਗਾ। ਤੇ ਉਦੋਂ ਬਾਅਦ ਚੋਂ ਸ਼ਰਤ ਰੱਖੀ ਗਈ ਸੀਗੀ ਵੀ ਆਹ ਨਵਾਂ ਪੁਲ ਬਣਾ ਦੇ ਬਣਾ ਦਿੱਤਾ ਜਾਵੇ। ਤੇ ਥੋੜ੍ਹੇ ਟਾਈਮ ਬਾਅਦ ਇਹਦਾ ਉਦਘਾਟਨ ਕਰਤਾ ਸੀਗਾ ਬਾਬਿਆਂ ਨੇ। ਤੇ ਬਾਕੀ ਸੰਤਾਂ ਦੀ ਕਿਰਪਾ ਨਾਲ ਹੀ ਸਾਰਾ ਕੁਝ ਹੋ ਗਿਆ ਇਹ, ਤੇ ਉਹਨਾਂ ਦੀ ਕਿਰਪਾ ਨਾਲ ਹੀ ਬਸ ਪਾਣੀ ਆਪਣਾ ਸਹੀ ਲੈਵਲ 'ਤੇ ਚੱਲੀ ਜਾਂਦਾ ਗਾ, ਤੇ ਉਹਨਾਂ ਦੀ ਕਿਰਪਾ ਨਾਲ ਹੀ ਵੀ ਸਾਰਾ ਕੁਛ ਜਮਾਂ ਇੱਕ ਨੰਬਰ ਆ, ਇੱਕ ਇੱਕ ਨੰਬਰ ਓਕੇ ਕਲਾਸ ਆ ਗਈ। ਤੇ ਆਪਾਂ ਜੇ ਆਪਾਂ ਡਿਫਰੈਂਸ ਚੈੱਕ ਕਰੀਏ ਪੁਲ ਦਾ ਤੇ ਪਾਣੀ ਦਾ, ਤੇ ਬਹੁਤ ਹਜੇ ਤਾਂ ਡਿਫਰੈਂਸ ਹੈਗਾ ਗਾ, ਤੇ ਘੱਟੋ ਘੱਟ ਚਾਰ ਪੰਜ ਫੁੱਟ ਹੈਗਾ। ਤੇ ਜੇ ਆਪਾਂ ਪੁਲ ਦੀ ਗੱਲ ਕਰੀਏ, ਜਮਾਂ ਪੂਰਾ ਉੱਚਾ ਚੱਕ ਕੇ ਪੁਲ ਬਣਾਏਗਾ ਜਮਾਂ, ਜਿਵੇਂ ਦੇਖ ਸਕਦੇ ਹੋ ਤੁਸੀਂ ਸਾਹਮਣੇ, ਤੇ ਜਮਾਂ ਐਨ ਕਿਨਾਰੇ ਤੇ ਧਰਿਆ ਹੋਇਆ ਪੁਲ ਦਾ ਪੂਰਾ ਉਤਲਾ ਹਿੱਸਾ। ਤੇ ਜਮਾਂ ਪਾਣੀ ਦੀ ਗਤੀ ਦੇਖੀ ਆਪਾਂ, ਪੂਰਾ ਤੇਜ਼ ਪਾਣੀ ਚੱਲੀ ਜਾਂਦਾਗਾ। ਤੇ ਪਹਿਲਾਂ ਵਾਲਾ ਪੁਲ ਮਿੱਤਰੋ ਬਾਹਲਾ ਨੀਵਾਂ ਸੀਗਾ, ਤੇ ਹੁਣ ਪੁਲ ਜਮਾਂ ਬਾਬੇ ਦੀ ਕਿਰਪਾ ਦੇ ਨਾਲ ਪੂਰਾ ਉੱਚਾ ਚੱਕ ਕੇ ਪੁਲ ਬਣਾਤਾ ਹਨਾ, ਤੇ ਤਾਂ ਕਿ ਕੋਈ ਵੀ ਰੁਕਾਵਟ ਨਾ ਆਵੇ, ਵੀ ਕੋਈ ਕੇਲੀ ਕੁਲੀ ਦੀ, ਪਾਣੀ ਪੂਰਾ ਸਹੀ ਤਰੀਕੇ ਦੇ ਨਾਲ ਲੰਘ ਜੇ। ਤੇ ਹੁਣ ਆਪਾਂ ਚੱਲਦੇ ਹਾਂ, ਇੱਥੇ ਤਾਂ ਕੋਈ ਖਤਰੇ ਵਾਲੀ ਗੱਲ ਹੈ ਨਹੀਂ ਗੀ। ਬਾਕੀ ਆਪਾਂ ਨੇ ਸਾਰੇ ਇਕਜੁੱਟ ਹੋ ਕੇ ਰਹੋ, ਤੇ ਬਾਕੀ ਮਾਲਕ ਦੀ ਕਿਰਪਾ ਗੀ, ਕੁਛ ਕੋਈ ਦਿੱਕਤ ਨਹੀਂ ਹੁੰਦੀ। ਤੇ ਹੁਣ ਆਪਾਂ ਚੱਲਦੇ ਸਾਹਮਣੇ, ਉਹ ਦੇਖੋ ਤੁਸੀਂ ਦੇਖ ਸਕਦੇ ਹੋ ਸਾਹਮਣੇ, ਉਹ ਸੀ ਸਾਹਮਣੇ ਸਰਦੂਲਗੜ੍ਹ ਵਾਲਾ ਪੁਲ ਮੇਨ ਹਾਈਵੇ ਤੇ ਜਿਹੜਾ, ਉਹ ਦੇਖ ਸਕਦੇ ਹੋ ਲੰਘੀ ਜਾਂਦੇ। ਤੇ ਹੁਣ ਆਪਾਂ ਚੱਲਦੇ ਹਾਂ ਉੱਥੇ, ਉੱਥੇ ਪਾਣੀ ਦਾ ਲੈਵਲ ਲੂਵਲ ਤੁਹਾਨੂੰ ਕਰਾਉਣੇ ਚੈੱਕ ਵਾ।
ਹਾਂਜੀ ਦੋਸਤੋ, ਆਪਾਂ ਪੁਲ ਤੋਂ ਬਾਅਦ ਤੁਹਾਨੂੰ ਆਖਿਆ ਸੀ ਨਾ ਸੰਤਾਂ ਦੇ ਡੇਰੇ 'ਚ ਦਰਸ਼ਨ ਕਰਨ ਜਾਂਦੇ ਆ। ਸ਼੍ਰੀ ਸ਼੍ਰੀ ਸੰਤ ਬਾਬਾ ਇੱਕ ਸੌ ਅੱਠ ਡੇਰਾ ਬਾਬਾ ਬਾਲਦਾਸ ਜੀ ਮਹਾਰਾਜ ਸਰਦੂਲਗੜ੍ਹ, ਸੰਤਾਂ ਦਾ ਡੇਰਾ।
ਤੇ ਕਰਦੇ ਹਾਂ ਜੀ ਆਪਾਂ ਦਰਸ਼ਨ ਜਾ ਕੇ ਅੰਦਰ ਡੇਰੇ ਦੇ ਵਿੱਚ, ਤੇ ਕਰਦੇ ਹਾਂ ਬਾਬਾ ਜੀ ਹੋਰਾਂ ਨੂੰ ਪ੍ਰਣਾਮ
ਜੀ।
ਆ ਜਾਓ ਜੀ ਮਿੱਤਰੋ। ਲਓ ਜੀ, ਤੇ ਹੁਣ ਤੁਹਾਨੂੰ ਕਰਾਉਣੇ ਦਰਸ਼ਨ ਬਾਬਿਆਂ ਦੇ, ਤੇ ਬਾਬਾ ਜੀ ਧੂਣਾ ਸਾਹਿਬ ਦੇ। ਤੇ
ਹਾਂਜੀ ਦੋਸਤੋ, ਆਪਾਂ ਡੇਰੇ
ਆਹ ਦੇਖੋ, ਸ਼੍ਰੀ ਸ਼੍ਰੀ ਇੱਕ ਸੌ ਅੱਠ ਸੰਤ ਬਾਬਾ ਬਹਾਲ ਦਾਸ ਜੀ ਜੈ। ਤੇ ਚੱਲਦੇ ਹਾਂ ਅੰਦਰ, ਤੇ ਸਰਦੂਲਗੜ੍ਹ ਦੇ ਵਿੱਚ ਹਨਾ ਆਪਾਂ ਆਏ ਹੋਏ ਹੈਗੇ ਬਾਬਿਆਂ ਦੇ ਡੇਰੇ ਤੇ, ਕਰਦੇ ਹਾਂ ਜੀ ਦਰਸ਼ਨ। ਤੇ ਮਾਲਕ ਜੈ ਹੋ।
ਧੰਨ ਮਹਾਰਾਜ।
ਲਓ ਜੀ, ਆਹ ਸੀ ਆਪਣੇ ਸਾਰਾ ਇਧਰ ਡੇਰੇ ਦਾ ਜੀ ਇਤਿਹਾਸ।
ਤੇ ਸਾਹਮਣੇ ਕੋਈ ਇਤਿਹਾਸ ਵਗੈਰਾ ਸੰਤਾਂ ਦਾ। ਇਹ ਭਾਈ ਤੁਸੀਂ ਲਾਜ਼ਮੀ ਖੋਲ ਕੇ ਦੇਖਿਓ, ਅੰਗਰੇਜ਼ਾਂ ਦੇ ਵਿੱਚ ਵੀ ਸੀ ਬਣਾਇਆ, ਉਹ ਲੱਕੜ ਦਾ ਪੁਲ ਬਣਿਆ ਨਾ ਜਿਹੜਾ, ਉਹਦਾ ਜ਼ਿਕਰ ਲਿਖਿਆ ਹੋਇਆ ਇਹਦੇ ਵਿੱਚ, ਹੈ ਨਾ?
ਹਾਂ ਬਾਈ, ਤੇ ਜਿਹੜਾ ਵੀ ਮਿੱਤਰੋ ਜਿਹੜਾ ਉੱਥੇ ਪੁਲ ਬਣਾਇਆ ਹੋਇਆ ਨਾ, ਲੱਕੜ ਦਾ ਪੁਲ ਸੀਗਾ, ਤੇ ਉਹਦਾ ਸਾਰਾ ਇਤਿਹਾਸ ਲਿਖਿਆ ਹੋਇਆ ਹੈਗਾ ਤੇ ਕਿਵੇਂ ਕੁਝ ਬਣਿਆ ਹੈਗਾ, ਕਿਵੇਂ ਸੀ, ਕੀ ਸਾਰੀ ਕਹਾਣੀ ਤੁਸੀਂ ਵੀ ਜ਼ਰੂਰ ਪੜ੍ਹ ਕੇ ਦੇਖਿਓ ਇੱਥੇ।
ਤੇ ਆ ਭਾਈ ਆਪਣੇ ਸੰਤਾਂ ਦਾ ਇਤਿਹਾਸ ਨਿਸ਼ਾਨ। ਜੈ ਧੰਨਵਾਦ,
ਧੰਨ ਜੀ ਧੰਨ। ਹੁਣ ਆਪਾਂ ਕਰ ਲਈਏ ਗੁਰੂ ਮਹਾਰਾਜ ਦੇ ਦਰਸ਼ਨ ਤੇ ਟੇਕ ਲਈਏ ਮੱਥਾ, ਕਰਾ ਦੇਣੇ ਧੂਣਾ ਸਾਹਿਬ ਦੇ ਦਰਸ਼ਨ।
ਧੰਨਵਾਦ।
ਜੈ ਹੋ ਧੂਣੀ ਦਾ ਤੇ।
ਜੈ ਬਾਬਾ, ਜੈ ਧੰਨ ਮਹਾਰਾਜ। ਉਨੱਤੀ ਤਿੰਨ ਪੱਚੀ ਤੋਂ ਇਕੱਤੀ ਤਿੰਨ ਪੱਚੀ ਤੇ ਕਿਹੜੀ ਇਧਰਲੇ ਸਾਈਡ ਤੇ ਭਾਈ ਸੰਤਾਂ ਦੀ ਫੋਟੋ ਦੇਖ ਰਹੇ ਹੋ ਤੁਸੀਂ, ਤਸਵੀਰ। ਇਹ ਆਪਣੇ ਸੰਤ ਸੰਤ ਬਾਬਾ ਸੁਦਾਮਾਨੰਦ ਮਹਾਰਾਜ ਜੀ, ਪਿੰਡ ਝੋਲ ਰੋਹੀ ਜੱਸੀ ਪੋਂ ਵਾਲੀ ਰਹਿੰਦੇ ਨੇ ਮਹਾਰਾਜ ਜੀ। ਇਹਨਾਂ ਦੀ ਬੜੀ ਕਿਰਪਾ ਭਾਈ ਇੱਥੇ ਡੇਰੇ ਤੇ।
ਉਹ ਦੇਖੋ ਪੁਰਾਣੇ ਪੁਲ ਦੀ ਅੱਜ ਵੀ ਫੋਟੋ ਲੱਗੀ ਹੋਈ ਆ ਉਹਦੇ ਸਾਹਮਣੇ।
ਉਹ ਪੁਰਾਣੇ ਪੁਲ ਦੀ, ਹਾਂਜੀ ਹਾਂਜੀ ਦੋਸਤੋ, ਆਹ ਪੁਰਾਣਾ ਪੁਲ ਇਸ ਤਰ੍ਹਾਂ ਦਾ ਸੀ ਕੁਛ ਇਹ, ਤੇ ਨਵਾਂ ਹੁਣ ਇਸ ਤਰ੍ਹਾਂ ਦਾ ਹੈ।
ਹਾਂ ਹਾਂ, ਤੇ ਹੁਣ ਨਵਾਂ ਪੁਲ ਇੱਧਰ ਇਹ ਜਿਹਾ ਬਣਾ
ਇਹ ਪਿੱਛੇ ਜੇ ਪ੍ਰੋਗਰਾਮ ਇੱਥੇ ਹੋ ਕੇ ਹਟਿਆ, ਉਦਘਾਟਨ ਹੋ ਕੇ ਹਟਿਆ ਉਨੱਤੀ ਤਿੰਨ ਨੂੰ, ਉਨੱਤੀ ਤਿੰਨ ਨੂੰ।
ਆ ਪੁਲ, ਨਵੇਂ ਪੁਲ ਦਾ
ਆਹ ਦੇਖ ਸੋਲਾਂ ਚੇਤ ਇਹ ਉਹਦੇ ਅਸੀਂ ਇਹ ਬਲੌਗ ਪਾਇਆ ਸੀ, ਤੁਸੀਂ ਪਿੱਛੇ ਜਾ ਕੇ ਦੇਖ ਵੀ ਸਕਦੇ ਹੋ।
ਦੋ ਹਜ਼ਾਰ ਪੱਚੀ। ਹਾਂ,
ਬਹੁਤ ਇੱਥੇ ਧੂਮ ਧਾਮ ਨਾਲ ਇਹ ਪ੍ਰੋਗਰਾਮ ਇੱਥੇ ਮਨਾਇਆ ਗਿਆ ਸੀ। ਪਿੰਡ ਝੋਲੜ ਰੋਈ ਤੋਂ ਵੀ ਸੇਵਾਦਾਰ ਚੰਗੇ ਆਏ ਸੀ ਸਰਦੂਲਗੜ੍ਹ ਵਿੱਚ ਡੇਰਾ ਬਾਬਾ ਬਾਲਦਾਸ ਜੀ ਮਹਾਰਾਜ।
ਕਿ ਮਿੱਤਰੋ ਤੁਹਾਨੂੰ ਪਤਾ ਹੀ ਆ ਤੇ ਆਪਾਂ ਸਰਦੂਲਗੜ੍ਹ ਜਿਹੜੇ ਨਾਲੀ ਦੇ ਜਮਾ ਕੰਡੇ ਤੇ ਖੜੇ ਆ ਹਨਾ, ਤੇ ਪਰਲੇ ਪਾਸੇ ਮਾਨਸਾ ਰੋਡ ਤੇ ਇਧਰਲੇ ਪਾਸੇ ਰਹਿਣਾ ਸਰਦੂਲਗੜ੍ਹ, ਤੇ ਜਮਾ ਆਪਾਂ ਸਰਦੂਲਗੜ੍ਹ ਤੇ ਮਾਨਸਾ ਦੇ ਜਿਹੜਾ ਪੁਲ ਆਉਂਦਾ ਹਨਾ, ਨਾਲੀ ਨੂੰ ਕ੍ਰੋਸ ਕਰਦਾਗਾ, ਤੇ ਉਹ ਪੁਲ ਤੇ ਜਮਾ ਉੱਤੇ ਖੜੇ ਆਂਗੇ। ਤੇ ਇਸ ਟਾਈਮ ਪਾਣੀ ਪੂਰਾ ਇੱਕੀ ਫੁੱਟ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਹਨਾ, ਤੇ ਇੱਕੀ ਫੁੱਟ ਆ। ਬਾਕੀ ਬਾਈਆਂ ਨਾਲ ਆਪਾਂ ਗੱਲਬਾਤ ਕਰਦੇ ਆ। ਕਾਲੇ ਤੇ ਹਾਂਜੀ ਬਾਈ, ਤੇ ਪਾਣੀ ਦੀ ਕੀ ਅਪਡੇਟ ਆ ਮਗਰੋਂ, ਕੁਛ ਕੁਛ ਪਤਾ ਹੈਗਾ ਆਪਾਂ ਨੂੰ?
ਪਾਣੀ ਵਿੱਚ ਤਾਂ ਕਈ ਘਟ ਗਿਆ, ਵਿੱਚ ਕਈ ਵੱਧ ਗਿਆ ਭਰਾਵਾ।
ਅੱਛਾ ਠੀਕ ਆ, ਤੇ ਇੱਕੀ ਫੁੱਟ ਬਾਈ ਜੀ ਕਿੰਨੇ ਕੁ ਟਾਈਮ ਦੀ ਚੱਲੀ ਜਾਂਦੀ ਆ ਇਹ?
ਇੱਕੀ ਫੁੱਟ ਚੱਲੀ ਜਾਂਦੀ ਸੀ ਘੋੜਾ, ਕੱਲ ਦੀ ਚੱਲੀ ਜਾਂਦੀ ਹੈ,
ਇੱਕੀ ਫੁੱਟ ਕੱਲ ਦੀ, ਕੱਲ ਦੁਪਹਿਰ ਦੀ ਕਿ ਸਵੇਰ ਦੀ?
ਕੱਲ ਸਵੇਰ ਦੀ ਚੱਲੀ ਜਾਂਦੀ ਇੱਕੀ ਫੁੱਟ।
ਠੀਕ ਆ, ਕੇਰਾਂ ਵੀ ਮਾਲਕ ਦੀ ਕਿਰਪਾ ਵੀ ਕੇਰਾਂ ਰੋਕੇ।
ਹਾਂ, ਕੇਰਾਂ ਤਾਂ ਸਲੋ ਆ ਪਾਣੀ, ਵਾਹਿਗੁਰੂ ਕਿਰਪਾ ਕਰਕੇ ਭਰਾਵਾ।
ਹਾਂ ਕਿਰਪਾ।
ਅੱਗੇ ਮਿੱਟੀ ਪਾਈ ਜਾਂਦੇ, ਬੰਨੇ ਤੇ ਲੱਗੇ ਹੋਏ ਆ ਬਾਈ,
ਤੇ ਇੱਧਰ ਪਾਣੀ ਟਰਾਲੀਆਂ ਟਰੂਲੀਆਂ ਬਾਈ ਕਿਵੇਂ? ਠੀਕ ਆ, ਇੱਧਰ ਬੰਨੇ ਕਮਜ਼ੋਰ ਹੈਗੇ।
ਜਿੱਥੇ ਜਿੱਥੇ ਕਮਜ਼ੋਰ ਉੱਥੇ ਉੱਥੇ ਮਿੱਟੀ ਪਾਈ ਜਾਂਦੇ ਆ।
ਇਹ ਬ- ਬੰਨਾ ਮਜ਼ਬੂਤ ਕਰਨ ਨੂੰ ਲੱਗੇ ਹੋਏ ਆ। ਬ- ਫਿਲਹਾਲ ਅਪਡੇਟ ਤਾਂ ਮਗਰੋਂ ਪਾਣੀ ਮਤਲਬ ਇੰਨੀ ਆਈ ਨਹੀਂ ਗੀ, ਪਿੱਛੋਂ ਪਾਣੀ ਫਿਲਹਾਲ ਤਾਂ ਨਹੀਂ ਵਧੇ ਦੀ ਸੰਭਾਵਨਾ ਹੈਗੀ।
ਠੀਕ ਆ। ਹਾਂ, ਵੀ ਆਪਾਂ ਆਪਣੇ ਆਪ ਨੂੰ ਵੀ ਕੇਅਰ ਵੀ ਮੰਨ ਕੇ ਚੱਲੋ
ਕੇਰਾਂ ਤਾਂ ਹਜੇ ਬਾਈ ਸੇਫ ਆ ਯਾਰ ਸਾਰਾ ਕੁਝ,
ਹਾਂ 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 ਸੇਫ ਆ ਜੀ।
ਸੇਫ ਸੇਫ ਕਰਨ ਲਈ ਸੇਫ ਕਰਨ ਲਈ
ਹਾਂ, ਫਿਲਹਾਲ ਸੇਫ ਆ।
ਵਾਹਿਗੁਰੂ ਲੱਗੇ ਹੋਏ ਆ।
ਆਪਾਂ ਉਹ ਕਰੀ ਜਾਂਦੇ ਮਿੱਟੀ ਪਾਈ ਜਾਂਦੇ ਹੈਗੇ ਹਨਾ।
ਹਾਂ,
ਮਿੱਟੀ ਪਾਈ ਜਾਂਦੇ ਆ ਵੀ ਬੰਨਾ ਪਹਿਲਾਂ ਹੀ ਆਪਾਂ ਮਜ਼ਬੂਤ ਕਰੀਏ, ਬਾਅਦ ਚ ਮੌਕੇ ਤੇ ਭੱਜਣ ਦੀ ਕੋਈ ਲੋੜ ਨਹੀਂ।
ਠੀਕ ਆ। ਹਾਂ, ਭੱਜਣ ਦੀ ਲੋੜ ਨਹੀਂ ਪਈ। ਬਾਕੀ ਬਾਕੀ ਆਪਾਂ ਲੀਹੇ ਲੂਹੇ ਵਧੀਆ ਸਾਫ ਸੂਫ ਹੋਈ ਜਾਂਦੇ ਆ ਹਨਾ।
ਇਸ ਕਰਕੇ ਹਾਂ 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 ਬਸ ਇਸ
ਤੇ
ਲੱਗੇ ਹੋਏ ਆ, ਡਟੇ ਹੋਏ ਆ।
ਕਰਕੇ ਕਰ ਰਹੇ ਹਾਂ।
ਹਾਂ, ਤੇ ਬਾਕੀ ਬਾਈ ਹਾਂ, ਸਾਰਾ ਪੁਲਿਸ ਪ੍ਰਸ਼ਾਸਨ ਵੀ ਆਇਆ ਹੋਇਆ ਸੀ ਹਨਾ।
ਸਾਰਾ ਪਿੰਡ ਖੜਾ, ਸਾਰਾ ਸ਼ਹਿਰ ਖੜਾ, ਲੱਗੇ ਪਏ ਹੋਏ
ਪ੍ਰਸ਼ਾਸਨ ਵੀ ਨਾਲ ਆ, ਸਾਰਾ ਪ੍ਰਸ਼ਾਸਨ ਨਾਲ ਆ, ਸਾਰਾ ਸ਼ਹਿਰ ਨਾਲ ਆ।
ਸਾਰੇ ਸਾਥ ਦੇ ਰਹੇ ਆ, ਸਾਰੇ ਸਾਰੇ ਹਰ ਵਰਗ ਦਾ ਸਾਥ ਆ ਯਾਰ।
ਠੀਕ ਆ ਬਾਈ।
ਹਾਂ।
ਤੇ ਬਾਕੀ ਬਾਈ ਬਾਈਆਂ ਨੂੰ ਸਾਰਿਆਂ ਦੀ ਫੁੱਲ ਸਪੋਰਟ ਹੈਗੀ, ਬਾਈਆਂ ਨੇ ਆਪਣੇ ਦੱਸਿਆ ਹੋਇਆ ਹਨਾ, ਜਿਵੇਂ ਤੁਸੀਂ ਦੇਖ ਸਕਦੇ ਹੋਗੇ। ਤੇ ਬਾਈ ਕਹਿੰਦੇ ਪੁਲਿਸ ਪੁਲਿਸ ਪ੍ਰਸ਼ਾਸਨ ਤੇ ਪਿੰਡ ਦੇ ਸਾਰੇ ਵੀ ਬੰਦੇ, ਕੋਈ ਵੀ ਬੰਦੇ ਹਨਾ, ਤੇ ਸਾਰਿਆਂ ਦੀ ਫੁੱਲ ਸਪੋਰਟ ਹੈਗੀ ਤੇ ਕਿਸੇ ਵੀ ਪ੍ਰਕਾਰ ਦੀ ਕੇਰਾਂ ਤਾਂ ਕੋਈ ਵੀ ਦਿੱਕਤ ਹੈ ਨਹੀਂਗੀ। ਤੇ ਜਿਵੇਂ ਤੁਸੀਂ ਦੇਖ ਸਕਦੇ ਆਪਾਂ ਤੇ ਸਰਦੂਲਗੜ੍ਹ ਜਮਾ ਨਾਲੀ ਤੇ ਜਮਾ ਕੰਡੇ ਤੇ ਖੜੇ ਆਂਗੇ। ਤੇ ਉਹ ਦੇਖੋ ਸਾਹਮਣੇ ਪੱਥਰ ਪੁੱਥਰ ਦਾ ਪੂਰਾ ਚੰਗਾ ਜੁਗਾੜ ਲਾ ਕੇ ਤੇ ਵੀ ਵੀ ਪਾਣੀ ਧਿੜ ਖੁਰੇ ਨਾ, ਤੇ ਪੂਰਾ ਪੱਕਾ ਜੁਗਾੜ ਕਰਿਆ ਹੋਇਆ ਤੇ ਪੱਥਰ ਪੁੱਥਰ ਲਾ ਕੇ ਉੱਤੇ ਉਹਦੇ ਜਾਲੀ ਬਣਾ ਕੇ ਲੋਹੇ ਵਾਲੀ ਦੀ ਉਹਦੇ ਵਿੱਚ ਪਾਏ ਹੋਏ ਹੈਗੇ ਹਨਾ, ਤੇ ਪੂਰਾ ਤਕੜਾ ਪ੍ਰਬੰਧ ਕਰਿਆ ਹੋਇਆ। ਕੇਰਾਂ ਤਾਂ ਮਿੱਤਰੋ ਟੈਨਸ਼ਨ ਲੈਣ ਦੀ ਲੋੜ ਨਹੀਂ। ਤੇ ਬਾਕੀ ਆਪਾਂ ਨੂੰ ਚੁਕੰਨੇ ਰਹਿਣਾ ਚਾਹੀਦਾ ਹੈਗਾ। ਤੇ ਜਿਵੇਂ ਸਾਹਮਣੇ ਟਰੈਕਟਰ ਚੱਲੀ ਜਾਂਦਾ ਹਨਾ, ਕਰਾਹਾ ਫੇਰੀ ਜਾਂਦਾ ਹੈਗਾ ਲੀਹੇ ਤੇ, ਤੇ ਕਿਸੇ ਵੀ ਪ੍ਰਕਾਰ ਦੀ ਕੇਰਾਂ ਤੱਕ ਕੋਈ ਵੀ ਦਿੱਕਤ ਨਹੀਂ ਆਉਣ ਦਿੰਦੇ, ਤੇ ਕਿਰਪਾ ਕੇਰਾਂ ਤਾਂ ਮਾਲਕ ਦੀ। ਤੇ ਇਹ ਸੀ ਮਿੱਤਰੋ ਅੱਜ ਦੀ ਅਪਡੇਟ ਸਰਦੂਲਗੜ੍ਹ ਦੀ। ਤੇ ਹੁਣ ਆਪਾਂ ਚੱਲਦੇ ਆਂਗੇ ਉਧਰਲੇ ਪਾਸੇ ਮਿੱਤਰੋ। ਤੇ ਇੱਥੇ ਸਰਦੂਲਗੜ੍ਹ ਤੇ ਜਿਹੜੇ ਨਾਲੀ ਦੇ ਇੱਧਰਲੇ ਪਾਸੇ ਗਊਸ਼ਾਲਾ ਗਈ ਤੇ ਸਰਦੂਲਗੜ੍ਹ ਵਾਲੇ ਪਾਸੇ ਹਨਾ, ਤੇ ਇੱਥੇ ਗਊਸ਼ਾਲਾ ਤੇ ਗੱਟੇ ਭਰੀ ਜਾਂਦੇ ਸਾਰੇ ਬਾਈ ਲੱਗੇ ਪਏ ਹੈਗੇ, ਤੇ ਤਾਂ ਕਿ ਵੀ ਕੋਈ ਵੀ ਐਮਰਜੈਂਸੀ 'ਚ ਗੱਟਿਆਂ ਦੀ ਲੋੜ ਪੈਂਦੀ ਹੈਗੀ, ਕਿਤੇ ਬੰਨ ਟੁੱਟਦਾ ਹੈਗਾ ਤੇ ਇੱਥੋਂ ਗੱਟੇ ਚੱਕ ਕੇ ਤੇ ਬੰਨ ਲੱਗ ਜੇ। ਤੇ ਬਾਕੀ ਕੁਛ ਕੁ ਲਈ ਵੀ ਜਾਂਦੇ ਆ ਕਿ ਜਿੱਥੇ ਟੁੱਟਦਾ ਪਾਣੀ ਹਨਾ, ਮਾੜਾ ਮੋਟਾ ਜਿੱਥੇ ਦਿੱਕਤ ਲੱਗਦੀ ਆ ਉੱਥੇ ਟੁੱਟ ਉੱਥੇ ਗੱਟੇ ਲੈ ਜਾਂਦੇ ਹੈਗੇ ਤਾਂ ਕਿ ਬੰਨਾ ਲਾ ਸਕਣ। ਤੇ ਤਾਂ ਕਰਕੇ ਬਾਈ ਇਹ ਇੱਥੇ ਸਾਰੇ ਗੱਟੇ ਭਰੀ ਜਾਂਦੇ ਹੈਗੇ, ਨਵੇਂ ਨਵੇਂ ਪਏ ਨਵੇਂ ਵੀ ਪਏ ਆ, ਪੁਰਾਣੇ ਵੀ ਪਏ ਆ। ਉਹ ਸਾਹਮਣੇ ਪੁਰਾਣੇ ਪਏ ਹੈਗੇ ਪਹਿਲਾਂ ਪੁਲਾਂ ਵਾਲੇ, ਤੇ ਆ ਨਵੇਂ ਗੱਟੇ ਭਰੀ ਜਾਂਦੇ ਹੈਗੇ। ਬਾਕੀ ਇਹੀ ਨਵੇਂ ਗੱਟੇ ਲੱਗਣਗੇ ਹਨਾ, ਪੁਰਾਣੇ ਤਾਂ ਬਾਕੀ ਇੱਥੇ ਹੀ ਭੁਰ ਜਾਣਗੇ। ਤੇ।